ਹਾਂਜੀ ਦੋਸਤੋ, ਜਾਨਵਰ ਆਪਾਂ ਨੇ ਖੋਲ੍ਹ ਲਏ। ਟਾਈਮ ਜਿਹੜਾ ਸ਼ਾਮ ਦੇ ਵੱਜੇ ਨੇ 5:30। ਦੇਖੋ, ਆਉਂਦੀਆਂ ਨੇ ਭੱਜੀਆਂ ਬਾਹਰੇ। ਦੋਸਤੋ, ਅੱਜ ਜਿਹੜੀ ਆਪਾਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਗੱਲਬਾਤ ਜਿਹੜੀ ਆਪਾਂ ਆਪਣੀਆਂ ਘਰਾਂ ਵਿੱਚ ਸਬਜ਼ੀ ਦੀ ਵੇਸਟੇਜ ਹੁੰਦੀ ਆ, ਜਿਸ ਤਰ੍ਹਾਂ ਕੋਈ ਪਾਲਕ, ਧਨੀਆ, ਸਾਗ, ਉਹਦੀ ਵੇਸਟੇਜ, ਜਾਂ ਫਿਰ ਆਪਾਂ ਗੋਭੀ ਬਣਾਉਣੇ ਆਗੇ, ਉਹਦੇ ਟੰਡਲ ਜਿਹੇ ਹੁੰਦੇ ਨੇ, ਉਹ ਤੁਸੀਂ ਕਿਵੇਂ ਪਾਉਣੀ ਆ, ਕਿਵੇਂ ਉਹਦੀ ਕਟਿੰਗ ਕਰਨੀ ਆ, ਕੀ ਗੱਲਬਾਤ, ਆਪਾਂ ਤੁਹਾਨੂੰ ਸਾਰਾ ਕੁਛ ਇਸ ਵੀਡੀਓ 'ਚ ਦੱਸਾਂਗੇ। ਉਹ ਸਸਤੀ ਵੀ ਪਊ ਤੇ ਸਾਰੀ ਤੁਹਾਨੂੰ ਜਾਣਕਾਰੀ ਆਪਾਂ ਅੱਗੇ ਅੱਗੇ ਵੀਡੀਓ 'ਚ ਦਵਾਂਗੇ ਕਿ ਕਿਵੇਂ ਉਹ ਤਿਆਰ ਕਰਨੀ ਹੈ, ਕਿਵੇਂ ਕਟਿੰਗ ਕਰਨੀ ਹੈ, ਕਿੰਨੇ ਕਿੰਨੇ ਉਹਦੇ ਪੀਸ ਰੱਖਣੇ ਆ ਤੇ ਉਹ 'ਚ ਹੋਰ ਕੀ ਮਿਲਾਉਣਾ, ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਮਿਲ ਸਕੇ। ਹੁਣ ਤੁਸੀਂ ਜਿਸ ਤਰ੍ਹਾਂ ਇਸ ਵੀਡੀਓ 'ਚ ਦੇਖ ਰਹੇ ਹੋ ਕਿ ਗੋਭੀ ਦੀ ਜਿਹੜੀ ਰਹਿੰਦ ਖੂੰਹਦ ਆ, ਜਿਹੜੀ ਆਪਾਂ ਸਬਜ਼ੀ ਬਣਾ ਲੈਂਦੇ ਹਾਂ, ਬਾਕੀ ਜਿਹੜੀ ਉਹਦੀ ਰਹਿੰਦ ਖੂੰਹਦ ਹੁੰਦੀ ਆ, ਆਲੂਆਂ ਦੇ ਛਿਲਕੇ 'ਚ ਨੇ, ਪਿਆਜ਼ਾਂ ਦੇ ਛਿਲਕੇ, ਇਹ ਆਪਣੇ ਰੋਜ਼ ਦੀ ਜ਼ਿੰਦਗੀ 'ਚ ਹੈ ਨਾ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਸੋ ਇਹ ਰਹਿੰਦ ਖੂੰਹਦ ਜਿਹੜੀ ਆਪਣੇ ਘਰਾਂ 'ਚ ਡੇਲੀ ਦੀ ਹੁੰਦੀ ਆ। ਸੋ ਇਹ ਸਿੱਟਣ ਦੀ ਥਾਂ 'ਤੇ ਆਪਾਂ ਆਪਣੇ ਜਾਨਵਰਾਂ ਨੂੰ ਪਾ ਕੇ, ਮੁਰਗੇ ਮੁਰਗੀਆਂ ਨੂੰ ਪਾ ਕੇ, ਇੱਕ ਤਾਂ ਫੀਡ ਦਾ ਖਰਚਾ ਬਹੁਤ ਘੱਟ ਕਰ ਸਕਦੇ ਹਾਂ। ਦੂਸਰਾ ਜਿਹੜਾ ਆਪਾਂ ਇਹਨਾਂ ਦਾ ਫਾਇਦਾ ਬਹੁਤ ਹੈਗਾ। ਹੁਣ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਬਰੀਕ ਬਰੀਕ ਕਰ ਲੈਣੇ ਆ। ਦੇਖੋ, ਜਿਸ ਤਰ੍ਹਾਂ ਮੈਂ ਕੱਟ ਰਿਹਾ ਗਾ, ਚੰਗੀ ਤਰ੍ਹਾਂ ਬਰੀਕ ਕਰ ਲਓ ਤਾਂ ਜੋ ਇਹ ਚੰਗੀ ਤਰ੍ਹਾਂ ਖਾ ਸਕਣ। ਜਦੋਂ ਉਹ ਪੀਸ ਮੋਟੇ ਰਹਿਣਗੇ, ਉਦੋਂ ਇਹ ਨਹੀਂ ਖਾ ਸਕਣਗੇ। ਇਹਨੂੰ ਜਿੰਨਾ ਹੋ ਸਕੇ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਓ। ਜਿਹੜਾ ਪੀਸ ਮੋਟਾ, ਉਹਨੂੰ ਵੀ ਬਰੀਕ ਬਰੀਕ ਕਰ ਲਓ ਤਾਂ ਜੋ ਆਸਾਨੀ ਨਾਲ ਖਾ ਸਕਣ। ਇਹਦੇ ਬਹੁਤ ਜ਼ਿਆਦਾ ਫਾਇਦੇ ਨੇ, ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਜਾ ਕੇ ਦੱਸਦੇ ਹਾਂ। ਆਪਾਂ ਇਹ ਸਾਰੇ ਕਾਸੇ ਨੂੰ ਬਰੀਕ ਬਰੀਕ ਕੱਟ ਕੇ ਹੁਣ ਇਹਨਾਂ ਦੇ ਅੱਗੇ ਧਰਤਾ, ਤੁਸੀਂ ਦੇਖ ਰਹੇ ਹੋ। ਪਹਿਲਾਂ ਤਾਂ ਇੱਕ ਵਾਰ ਓਪਰਾ ਜਿਹਾ ਕਰਨਗੇ, ਕਿਉਂਕਿ ਇਹਨਾਂ ਨੂੰ ਫੀਡ ਦੀ ਆਦਤ ਪਈ ਹੋਈ ਆ। ਸੋ ਫਿਰ ਇਹ ਬਹੁਤ ਜਿਹੜਾ ਸ਼ੌਂਕ ਨਾਲ ਉਹ ਖਾਣਗੇ ਇਹਨੂੰ। ਦੇਖੋ, ਹੌਲੀ ਹੌਲੀ ਪੂਰਾ, ਜਦੋਂ ਜ਼ਿਆਦਾ ਭੁੱਖੇ ਹੁੰਦੇ ਨੇ ਉਦੋਂ ਇਹਨਾਂ ਨੂੰ ਇਹ ਪਾਓ, ਫੀਡ ਬਾਅਦ ਚੋਂ ਪਾਉਣੀ ਹੈ। ਦੇਖੋ, ਹੁਣ ਦੋਸਤੋ ਆਪਾਂ ਤੁਹਾਨੂੰ ਸਮਝਾਵਾਂਗੇ ਪ੍ਰੋਪਰ ਕਿ ਇਹ ਜਿਹੜੀ ਖੁਰਾਕ ਇਹਨਾਂ ਨੂੰ ਆਪਾਂ ਨੇ ਪਾਈ ਆ, ਉਹਦੇ ਕੀ ਫਾਇਦੇ ਨੇ ਤੇ ਆਪਾਂ ਨੂੰ ਕਿਵੇਂ ਜਿਹੜਾ ਫੀਡ ਦਾ ਖਰਚਾ ਆਪਾਂ ਘੱਟ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਦੋਸਤੋ ਇਹ ਗੱਲ ਆ ਕਿ ਜਦੋਂ ਆਪਾਂ ਇੱਦਾਂ ਦੇ ਚੀਜ਼ਾਂ ਇਹਨਾਂ ਨੂੰ ਪਾਉਣੇ ਆ, ਜਿਸ ਤਰ੍ਹਾਂ ਹਰੀਆਂ ਸਬਜ਼ੀਆਂ ਹੋ ਗਈਆਂ, ਫੀਡ ਤੋਂ ਹਟ ਕੇ, ਉਦੋਂ ਇਹਨਾਂ ਦਾ ਜਿਹੜਾ ਫੀਡ ਦਾ ਖਰਚਾ ਘਟਦਾ। ਸਭ ਤੋਂ ਵੱਡੀ ਗੱਲ ਤਾਂ ਫੀਡ ਦਾ ਖਰਚਾ ਅੱਧਾ ਹੀ ਰਹਿ ਜਾਂਦਾ, ਜੇਕਰ ਇੱਦਾਂ ਆਪਾਂ ਇਹਨਾਂ ਨੂੰ ਕੁਛ ਨਾ ਕੁਛ ਪਾਉਂਦੇ ਰਹਾਂਗੇ।
ਅਗਲੀ ਗੱਲ ਇਹ ਆ ਕਿ ਜਿਹੜੀਆਂ ਆਪਾਂ ਸਬਜ਼ੀਆਂ ਖਾਂਦੇ ਹਾਂ, ਜਦੋਂ ਇਹ ਖਾਣਗੇ ਹੈ ਨਾ, ਇਹਨਾਂ ਸਬਜ਼ੀਆਂ 'ਚ ਪੌਸ਼ਟਿਕ ਤੱਤ, ਆਇਰਨ, ਸਾਰਾ ਕੁਛ, ਵਿਟਾਮਿਨ ਸਬਜ਼ੀਆਂ 'ਚ ਪੂਰੇ ਭਰਪੂਰ ਮਾਤਰਾ 'ਚ ਪਾਏ ਜਾਂਦੇ ਨੇ। ਸਾਰੀ ਹਰੀਆਂ ਸਬਜ਼ੀਆਂ 'ਚ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਮਾਤਰਾ ਵਿੱਚ ਚੰਗੇ ਤੱਤ ਪਾਏ ਜਾਂਦੇ ਨੇ। ਸੋ ਇਸ ਲਈ ਜਿਹੜਾ ਆਂਡੇ ਦੀ ਪ੍ਰੋਡਕਸ਼ਨ ਇਹ ਚੀਜ਼ ਨਾਲ ਬਹੁਤ ਵੱਧਦੀ ਆ। ਨਾਲੇ ਤਾਂ ਆਪਣਾ ਫੀਡ ਦਾ ਖਰਚਾ ਘੱਟ ਗਿਆ, ਦੂਸਰਾ ਆਂਡੇ ਦੀ ਪ੍ਰੋਡਕਸ਼ਨ ਜਿਹੜੀ ਬਹੁਤ ਵੱਧਦੀ ਆ। ਅੱਗੇ ਜਿਸ ਤਰ੍ਹਾਂ ਹੁਣ ਅੱਗੇ ਗਰਮੀਆਂ ਨੇ, ਗਰਮੀਆਂ 'ਚ ਇਹਨਾਂ ਨੂੰ ਪਾਣੀ ਦੀ ਘਾਟ ਪੈ ਜਾਂਦੀ ਹੈ। ਕਈ ਵਾਰ ਆਪਣੇ ਜਾਨਵਰਾਂ ਨੂੰ ਪਾਣੀ ਦੀ ਘਾਟ ਇਸ ਤਰ੍ਹਾਂ ਪੈ ਜਾਂਦੀ ਆ, ਜੇਕਰ ਇਹ ਕਦੇ ਪਾਣੀ ਘੱਟ ਪੀਂਦੇ ਨੇ, ਉਸ ਨਾਲ ਜਿਹੜਾ ਪਾਣੀ ਦੀ ਘਾਟ ਪੈ ਜਾਂਦੀ ਆ। ਇਹ ਜਦੋਂ ਆਪਾਂ ਸਬਜ਼ੀਆਂ ਪਾਉਣੇ ਇਹਨਾਂ ਨੂੰ, ਹਰੀਆਂ ਸਬਜ਼ੀਆਂ ਵਗੈਰਾ, ਜਿਹੜਾ ਕੁਛ ਆਪਾਂ ਤੁਹਾਨੂੰ ਦੱਸਿਆ ਗਾ, ਇਹਨਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ, ਇਹ ਸਾਰੇ ਵੀਰਾਂ ਨੂੰ ਹੀ ਪਤਾ। ਪਾਣੀ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹਨਾਂ ਨੂੰ ਜਿਹੜੀ ਗਰਮੀਆਂ 'ਚ ਪਾਣੀ ਦੀ ਘਾਟ ਬਿਲਕੁਲ ਵੀ ਨਹੀਂ ਪੈਂਦੀ। ਜਿਸ ਤਰ੍ਹਾਂ ਅੱਗੇ ਹੁਣ ਗਰਮੀਆਂ ਦਾ ਸਮਾਂ ਗਾ, ਉਦੋਂ ਇਹਨਾਂ ਨੂੰ ਪਾਣੀ ਦੀ ਘਾਟ ਬਿਲਕੁਲ ਵੀ ਨਹੀਂ ਪਊਗੀ। ਸੋ ਗਰਮੀਆਂ 'ਚ ਇਹ ਚੀਜ਼ਾਂ ਦੇਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਆ, ਖੇਤਾਂ 'ਚ ਕੋਈ ਵੀ ਜਿਹੜਾ ਹਰਾ ਚਾਰਾ ਹੁੰਦਾ, ਆਪਾਂ ਆਪਣੇ ਡੰਗਰਾਂ ਨੂੰ ਪਾਉਣੇ ਆ, ਪਸ਼ੂਆਂ ਨੂੰ ਪਾਉਣੇ ਆ, ਉਹ ਵੀ ਇਹਨਾਂ ਨੂੰ ਪਾ ਸਕਦੇ ਆਂਗੇ। ਉਹ ਵੀ ਇਹ ਬਹੁਤ ਸ਼ੌਕ ਨਾਲ ਖਾਂਦੇ ਨੇ। ਉਹਦੇ ਨਾਲ ਇਹਨਾਂ ਦਾ ਜਿਹੜਾ ਹੈਲਥ ਸਿਸਟਮ ਪੂਰਾ ਮੇਨਟੇਨ ਰਹਿੰਦਾ ਗਾ, ਇਹ ਬਿਮਾਰੀ ਤੋਂ ਦੂਰ ਰਹਿੰਦੇ ਨੇ। ਜਦੋਂ ਆਪਾਂ ਇਕੱਲੀ ਫੀਡ ਪਾਈ ਜਾਂਦੇ ਇਹਨਾਂ ਨੂੰ, ਗਰਮੀਆਂ 'ਚ ਜ਼ਿਆਦਾ ਫੀਡ ਪਾਉਣ ਕਾਰਨ ਜਿਹੜਾ ਅੰਦਰਲਾ ਇਹਨਾਂ ਦਾ ਪਾਚਨ ਪ੍ਰਕਿਰਿਆ ਗੀ, ਉਹ 'ਤੇ ਵੀ ਅਸਰ ਪੈਂਦਾ ਗਾ। ਜਦੋਂ ਆਪਾਂ ਇਹ ਸੋਫਟ ਫੂਡ ਕਹਿ ਦਿੰਦੇ ਹਾਂ ਆਪਾਂ ਇਹਨੂੰ ਅੰਗਰੇਜ਼ੀ 'ਚ ਸੋਫਟ ਫੂਡ, ਜਦੋਂ ਆਪਾਂ ਇਹ ਹਰੇ ਵਾਈ ਨੂੰ ਸੋਫਟ ਫੂਡ ਕਹਿੰਦੇ ਹਾਂ, ਜਦੋਂ ਆਪਾਂ ਸੋਫਟ ਫੂਡ ਪਾਉਣੇ ਆ, ਅੰਦਰ ਇਹਨਾਂ ਦਾ ਸਹੀ ਰਹਿੰਦਾ ਗਾ, ਪਾਚਨ ਪ੍ਰਕਿਰਿਆ ਵੀ ਸਹੀ ਰਹਿੰਦੀ ਆ ਅਤੇ ਇਹ ਬਿਮਾਰੀਆਂ ਤੋਂ ਵੀ ਜਿਹੜਾ ਦੂਰ ਰਹਿੰਦੇ ਨੇਗੇ। ਜੇਕਰ ਇਹ ਗੱਲ ਦਾ ਆਪਾਂ ਗੌਰ ਕਰਾਂਗੇ, ਇਹ ਹਰੀਆਂ ਸਬਜ਼ੀਆਂ ਵਗੈਰਾ ਪਾਵਾਂਗੇ ਦੋਸਤੋ, ਇਹ ਬਿਲਕੁਲ ਫ੍ਰੀ 'ਚ ਤਿਆਰ ਹੁੰਦੀ ਹੈਗੀ। ਹੁਣ ਇਹ 'ਚ ਮਿਲਾਉਣਾ ਕੀ ਆ, ਆਪਾਂ ਇਹਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ। ਇਹ ਜਿਹੜਾ ਆਪਾਂ ਹਰੇਵਾਈ ਇਹਨਾਂ ਲਈ ਤਿਆਰ ਕੀਤੀ ਆ ਸਬਜ਼ੀਆਂ 'ਚੋਂ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਪੂਰੇ ਸ਼ੌਕ ਨਾਲ ਖਾ ਰਹੀਆਂ ਨੇ। ਹੁਣ ਤੁਸੀਂ ਇੱਕ ਚੀਜ਼ ਹੋਰ ਐਡ ਕਰ ਸਕਦੇ ਹੋ ਇਹਦੇ ਉੱਪਰ। ਤੁਸੀਂ ਜਿਹੜਾ ਆਪਣਾ ਬੂਰਾ ਸੂੜਾ ਹੁੰਦਾ, ਜਿਹੜਾ ਆਪਣੀ ਲੇਡੀਜ਼ ਆਟਾ ਗੁੰਨਣ ਵੇਲੇ ਆਟਾ ਛਾਣਦੀਆਂ ਨੇ, ਆਟੇ ਦੀ ਰਹਿੰਦ ਖੂੰਹਦ ਰਹਿੰਦੀ ਆ, ਉਹ ਤੁਸੀਂ ਇਹਦੇ ਉੱਪਰ ਭੁੱਕ ਸਕਦੇ ਹੋਗੇ। ਕਈ ਜਾਨਵਰ ਇਹ ਨਹੀਂ ਖਾਂਦੇ, ਉਹ ਤੁਸੀਂ ਉੱਪਰ ਭੁੱਕ ਕੇ ਇਹਨਾਂ ਨੂੰ ਇੱਕ ਟੇਸਟ ਆਟੇ ਦਾ ਆਊਗਾ, ਤਾਂ ਇਹ ਬਹੁਤ ਜ਼ਿਆਦਾ ਸ਼ੌਕ ਨਾਲ ਖਾਣਗੇ। ਇਸ ਤਰ੍ਹਾਂ ਜੇਕਰ ਪਾਓਗੇ, 5 ਮਿੰਟਾਂ 'ਚ ਸਾਰਾ ਨਿਪਟਾ ਜਾਣਗੇ। ਤੁਸੀਂ ਦੇਖ ਸਕਦੇ ਹੋ ਪੂਰਾ ਸ਼ੌਕ ਨਾਲ ਖਾ ਰਹੇ ਨੇ ਵੀਡੀਓ 'ਚ, ਜਿਸ ਤਰ੍ਹਾਂ ਤੁਸੀਂ ਹੁਣ ਦੇਖ ਰਹੇ ਹੋ।
ਅਗਲੀ ਇੱਕ ਚੀਜ਼ ਜਿਹੜੀ ਤੁਸੀਂ ਐਡ ਕਰ ਸਕਦੇ ਹੋ, ਉਹ ਹੈ ਲਿਕਸਨ ਪਾਊਡਰ ਆਉਂਦਾ ਦੋਸਤੋ। ਆਪਾਂ ਇੱਕ ਵੀਡੀਓ 'ਚ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜਾ ਲਿਕਸਨ ਪਾਊਡਰ ਆ, ਉਹ ਇਹਨਾਂ ਨੂੰ ਕਾਫੀ ਜ਼ਿਆਦਾ ਬਿਮਾਰੀਆਂ ਤੋਂ ਬਚਾਉਂਦਾ ਗਾ। ਉਹਦਾ ਜਿਹੜਾ ਪਾਊਚ ਆ, 70-80 ਰੁਪਏ ਦਾ ਛੋਟਾ ਪਾਊਚ ਆ ਜਾਂਦਾ ਗਾ। ਉਹ ਤੁਸੀਂ ਜਿਸ ਤਰ੍ਹਾਂ ਅੱਧਾ ਚਮਚਾ, ਜਿਸ ਤਰ੍ਹਾਂ ਹੁਣ ਮੈਂ ਆਪਣੀ ਤੁਸੀਂ ਫੀਡ ਦੇਖ ਸਕਦੇ ਹੋ, ਜੇਕਰ 10-20 ਮੁਰਗੀਆਂ ਤੁਹਾਡੇ ਘਰੇ ਰੱਖੀਆਂ ਨੇ ਤਾਂ ਤੁਸੀਂ ਉਹ ਪਾਊਡਰ ਦਾ ਅੱਧਾ ਚਮਚਾ ਲੈ ਕੇ ਜਿਹੜਾ ਇਹਦੇ ਉੱਪਰ ਭੁੱਕ ਦੇਣਾ, ਭੁੱਕ ਕੇ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਇਹਨਾਂ ਦੇ ਅੱਗੇ ਧਰ ਦਿਓ। ਉਹਦੇ ਨਾਲ ਜਿਹੜਾ ਉਹ ਪਾਊਡਰ ਵੀ ਇਹਨਾਂ ਦੇ ਅੰਦਰ ਚਲਿਆ ਜਾਊਗਾ ਅਤੇ ਜਿਹੜੀਆਂ ਹਰੀਆਂ ਸਬਜ਼ੀਆਂ ਨੇ ਆਪਾਂ ਪਾ ਰਹੇ ਹਾਂ ਰਹਿੰਦ ਖੂੰਹਦ, ਉਹ ਵੀ ਇਹ ਬਹੁਤ ਸ਼ੌਂਕ ਨਾਲ ਖਾਣਗੇ, ਕਿਉਂਕਿ ਉਹ ਪਾਊਡਰ ਦਾ ਟੇਸਟ ਵੀ ਬਹੁਤ ਵਧੀਆ ਹੁੰਦਾ। ਆਟਾ ਵੀ ਪਾ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਆਪਾਂ ਦੱਸਿਆ ਤੁਹਾਨੂੰ, ਅਤੇ ਇਹ ਵੀ ਪਾ ਸਕਦੇ ਹੋ। ਇਸ ਤਰ੍ਹਾਂ ਦੋਸਤੋ ਆਪਾਂ ਆਪਣੀ ਵਧੀਆ ਫੀਡ ਦੇ ਖਰਚੇ ਤੋਂ ਆਪਾਂ ਬਚ ਸਕਦੇ ਹਾਂ। ਜੇਕਰ ਜ਼ਿਆਦਾ ਫੀਡ ਪਾਵਾਂਗੇ ਤਾਂ ਆਪਣਾ ਜਿਹੜਾ ਮੁਨਾਫਾ ਉਹ ਘੱਟ ਜਾਊਗਾ। ਮੁਨਾਫਾ ਜਿਹੜਾ ਘਟਣ ਕਰਕੇ ਅੱਗੇ ਆਪਾਂ ਨੂੰ ਜਿਹੜਾ ਪ੍ਰੋਫਿਟ ਲੈਣ 'ਚ ਜਿਹੜੀ ਪ੍ਰੋਬਲਮ ਆਊਗੀ। ਸੋ ਜੇਕਰ ਆਪਾਂ ਇੱਦਾਂ ਦੀਆਂ ਗੱਲਾਂ ਦਾ ਧਿਆਨ ਰੱਖਦੇ ਹਾਂ ਤਾਂ ਆਪਾਂ ਅੱਗੇ ਜਾ ਕੇ ਚੰਗਾ ਪ੍ਰੋਫਿਟ ਲੈ ਸਕਦੇ ਹਾਂ। ਦੋਸਤੋ, ਆਪਾਂ ਤੁਹਾਨੂੰ ਹਰ ਇੱਕ ਵੀਡੀਓ 'ਚ ਜਾਣਕਾਰੀ ਵੀ ਦਿੰਦੇ ਆਂਗੇ, ਕੋਈ ਵੀ ਨੌਲੇਜ ਵਾਲੀ ਵੀਡੀਓ ਹੁੰਦੀਆਂ ਨੇ, ਆਪਾਂ ਕੋਈ ਵੀ ਫਾਲਤੂ ਵੀਡੀਓ ਨਹੀਂ ਬਣਾਉਂਦੇ। ਸੋ ਜੇਕਰ ਕਿਸੇ ਵੀਰ ਨੂੰ ਵੀ ਕਿਸੇ ਵਿਸ਼ੇ 'ਤੇ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਮੈਸੇਜ ਕਰਕੇ ਉਸ ਵਿਸ਼ੇ 'ਤੇ ਵੀਡੀਓ ਵੀ ਬਣਵਾ ਸਕਦੇ ਹੋ। ਸੋ ਇਸ ਤਰ੍ਹਾਂ ਹੀ ਦੋਸਤੋ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ, ਜ਼ਿਆਦਾ ਤੋਂ ਜ਼ਿਆਦਾ ਵੀਰੇ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਪੂਰੀ ਵੀਡੀਓ ਦੇਖਿਆ ਕਰੋ, ਕਿਉਂਕਿ ਆਪਣੀ ਜਿਹੜੀਆਂ ਵੀਡੀਓ ਨੇ ਸਾਰੀਆਂ ਨੌਲੇਜ ਵਾਲੀਆਂ ਹੁੰਦੀਆਂ ਨੇ, ਕੋਈ ਆਪਾਂ ਫਾਲਤੂ ਵੀਡੀਓ ਨਹੀਂ ਬਣਾਉਂਦੇ। ਸੋ ਐਂਡ ਤੱਕ ਵੀਡੀਓ ਦੇਖਿਆ ਕਰੋ। ਸੋ ਇੱਕ ਵਾਰ ਫੇਰ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।